ਤੇ ਤੁਸੀਂ ਜ਼ਮਾਨਤ ਤੇ ਬਾਹਰ ਆਏ ਆ, ਤੁਸੀਂ ਇਦਾਂ ਦੇ ਕੰਮ ਛੱਡ ਦਿਓ। ਇਹ ਨਾ ਹੋਵੇ ਕਿ ਅਸੀਂ ਸਾਰਾ ਸਮਾਜ ਇਕੱਠਾ ਹੋ ਕੇ ਫੇਰ ਮਾਨਯੋਗ ਅਦਾਲਤ ਵਿੱਚ ਜਾ ਕੇ ਤੁਹਾਡੀਆਂ ਜ਼ਮਾਨਤਾਂ ਕੈਂਸਲ ਕਰਾਈਏ। ਅਸੀਂ ਇਸ ਕਰਕੇ ਇਹਨਾਂ ਦੋਨਾਂ ਪਾਰਟੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਸੁਧਰ ਜਾਓ, ਸ਼ਹਿਰ ਦਾ ਮਾਹੌਲ ਸ਼ਾਂਤ ਆ ਤੇ ਸ਼ਾਂਤ ਰਹਿਣ ਦਿਓ। ਜੇ ਅਸੀਂ ਸਿੱਧੇ ਹੋ ਗਏ, ਸਮਾਜ ਇਕੱਠਾ ਹੋ ਗਿਆ, ਫਿਰ ਤੁਹਾਡਾ ਕੁਝ ਨਹੀਂ ਹੋਣਾ।
ਜਿਨ੍ਹਾਂ ਨੇ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਨੇ ਫਗਵਾੜਾ ਬੰਦ ਕਰਨ ਦੀ ਕਾਲ ਦਿੱਤੀ ਆ, ਉਹਨਾਂ ਤੇ ਫਗਵਾੜਾ ਦਾ ਦੰਗਾ ਭੜਕਾਊ ਦਾ ਸੈਕਸ਼ਨ ਲਾ ਕੇ ਉਹਨਾਂ ਨੂੰ ਅਰੈਸਟ ਕਰੋ।
ਹਰ ਵਾਰੀ ਕਿਉਂ ਇਹਨਾਂ ਨੂੰ ਇਹਨਾਂ ਨੂੰ ਕਿਉਂ ਲੱਗਦਾ ਵੀ ਹਰ ਕੋਈ ਟਾਰਗੇਟ ਕਰਦੇ ਆ? ਜਦੋਂ ਦੇਖ ਲਓ, ਮੁਸਲਮਾਨ ਕਮਿਊਨਿਟੀ ਨਾਲ ਇਹਨਾਂ ਦਾ ਪੰਗਾ, ਸ਼ਡਿਊਲ ਕਾਸਟ ਕਮਿਊਨਿਟੀ ਨਾਲ ਇਹਨਾਂ ਦਾ ਪੰਗਾ, ਸਿੱਖ ਭਾਈਚਾਰੇ ਨਾਲ ਇਹਨਾਂ ਦਾ ਪੰਗਾ। ਅਸੀਂ ਫਗਵਾੜਾ ਵਾਸੀਆਂ ਨੂੰ ਇਹ ਸਵਾਲ ਕਰਦੇ ਆ, ਆਪਣੇ ਤੇ ਬਗਾਨੇ ਦੀ ਪਰਖ ਹਮੇਸ਼ਾ ਯਾਦ ਰੱਖਿਓ। ਜਿਹੜਾ ਇਹ ਦਲਿਤ ਸਮਾਜ ਆ, ਅੰਬੇਡਕਰ ਸੈਨਾ ਮੂਲ ਨਿਵਾਸੀ ਆ, ਇਹ ਹਮੇਸ਼ਾ ਫਗਵਾੜੇ ਸ਼ਹਿਰ ਨਾਲ ਖੜੀ ਸੀ, ਖੜੀ ਔਰ ਖੜੀ ਰਹੂਗੀ।
ਫਗਵਾੜਾ ਵਿਖੇ ਬੀਤੇ ਦਿਨੀ ਜੋ ਹਿੰਦੂ ਨੇਤਾ ਅਤੇ ਉਸ ਦੇ ਪੁੱਤਰ ਤੇ ਹਮਲਾ ਹੋਇਆ ਸੀ, ਉਸ ਹਮਲੇ ਤੋਂ ਬਾਅਦ ਫਗਵਾੜਾ ਪੁਲਿਸ ਨੇ ਦੋ ਬਾਈ ਨੇਮ ਅਤੇ ਤਿੰਨ ਅਣਪਛਾਤੇ ਨੌਜਵਾਨਾਂ ਤੇ ਮਾਮਲਾ ਦਰਜ ਕਰਕੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ। ਇਸ ਸਾਰੇ ਮਾਮਲੇ ਵਿੱਚ ਉਸ ਸਮੇਂ ਇੱਕ ਨਵਾਂ ਮੋੜ ਆ ਗਿਆ, ਜਦੋਂ ਇਸ ਸਾਰੇ ਝਗੜੇ ਦੀ ਇੱਕ ਹੋਰ ਸੀਸੀਟੀਵੀ ਵੀਡੀਓ ਸਾਹਮਣੇ ਆਈ ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਦਲਿਤ ਸਮਾਜ ਦੇ ਆਗੂਆਂ ਵੱਲੋਂ ਇੱਕ ਬੈਠਕ ਰੈਸਟ ਹਾਊਸ ਫਗਵਾੜਾ ਵਿਖੇ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਬਾਲਮੀਕ ਸਮਾਜ ਦੇ ਆਗੂਆਂ ਦੇ ਨਾਲ-ਨਾਲ ਵੱਖ-ਵੱਖ ਦਲਿਤ ਜਥੇਬੰਦੀਆਂ ਦੇ ਆਗੂਆਂ ਨੇ ਵੀ ਹਿੱਸਾ ਲਿਆ। ਮੀਟਿੰਗ ਦੌਰਾਨ ਜਿੱਥੇ ਸਮੂਹ ਦਲਿਤ ਸਮਾਜ ਨੇ ਇਸ ਘਟਨਾ ਦੀ ਜੰਮ ਕੇ ਨਿਖੇਧੀ ਕੀਤੀ, ਉੱਥੇ ਹੀ ਉਹਨਾਂ ਇਸ ਸਾਰੇ ਘਟਨਾਕ੍ਰਮ ਲਈ ਫਗਵਾੜਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ। ਇਸ ਮੌਕੇ ਗੱਲਬਾਤ ਕਰਦਿਆਂ ਅਨੂ ਸਹੋਤਾ ਤੇ ਸਤੀਸ਼ ਲੂਥਰਾ ਨੇ ਕਿਹਾ ਕਿ ਉਹਨਾਂ ਦੇ ਸਮਾਜ ਦੇ ਬੱਚਿਆਂ ਉੱਪਰ ਜੋ ਧਾਰਾ ਤਿੰਨ ਸੌ ਸੱਤ ਤੇ ਆਰਮਸ ਐਕਟ ਦਾ ਪਰਚਾ ਦਰਜ ਕੀਤਾ ਗਿਆ ਹੈ, ਉਹ ਸਭ ਪੁਲਿਸ ਨੇ ਇਹਨਾਂ ਹਿੰਦੂ ਸੰਗਠਨਾਂ ਦੇ ਕਹਿਣ ਤੇ ਕੀਤਾ ਹੈ, ਜੋ ਕਿ ਸਮਾਜ ਨਾਲ ਧੱਕਾ ਹੈ ਤੇ ਦਲਿਤ ਸਮਾਜ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੇਗਾ ਤੇ ਦਲਿਤ ਸਮਾਜ ਵੱਲੋਂ ਲਿਖਤੀ ਦਰਖਾਸਤ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇਗੀ। ਉਨ੍ਹਾਂ ਆਖਿਆ ਕਿ ਮਾਹੌਲ ਖਰਾਬ ਕਰਨ ਵਾਲੇ ਦੋਸ਼ੀਆਂ ਤੇ ਵੀ ਐਫ ਆਈ ਆਰ ਦਰਜ ਕੀਤੀ ਜਾਵੇ।
ਪੂਰੇ ਦਲਿਤ ਸਮਾਜ ਨੇ ਮੀਟਿੰਗ ਜੋ ਰੱਖੀ ਆ, ਉਹ ਸਿਰਫ ਜਿਹੜਾ ਪਰਸੋਂ ਸਾਡੇ ਕੁਝ ਸਾਥੀਆਂ ਨੇ ਫਗਵਾੜਾ ਬੰਦ ਕਰਾਇਆ ਵਾ, ਉਹਦੇ ਕਾਰਨ ਰੱਖੀ ਆ। ਇੱਕ ਤਾਂ ਉਹਨਾਂ ਨੇ ਸਾਡੇ ਮੁਹੱਲੇ ਦੇ ਬੰਦ- ਬੱਚਿਆਂ ਨੂੰ ਫੜ ਕੇ ਰੋਡ ਤੇ ਕੁੱਟਿਆ, ਉੱਤੇ ਹੀ ਉਹਨਾਂ ਤੇ ਪਰਚਾ ਦਰਜ ਕਰਾਇਆ। ਮੈਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਇਹੀ ਦੱਸਣਾ ਚਾਹੁੰਦਾ ਵਾਂ ਕਿ ਤੁਸੀਂ ਜ਼ਮਾਨਤ ਤੇ ਬਾਹਰ ਆਏ ਆ, ਤੁਸੀਂ ਇਦਾਂ ਦੇ ਕੰਮ ਛੱਡ ਦਿਓ। ਇਹ ਨਾ ਹੋਵੇ ਕਿ ਅਸੀਂ ਸਾਰਾ ਸਮਾਜ ਇਕੱਠਾ ਹੋ ਕੇ ਫੇਰ ਮਾਨਯੋਗ ਅਦਾਲਤ ਵਿੱਚ ਜਾ ਕੇ ਤੁਹਾਡੀਆਂ ਜ਼ਮਾਨਤਾਂ ਕੈਂਸਲ ਕਰਾਈਏ। ਤੁਸੀਂ ਸਿਰਫ ਇਹ ਪ੍ਰੋਪਗੈਂਡਾ ਕਰਦੇ ਆ ਵੀ ਸਾਡੇ ਤੇ ਹਮਲਾ ਹੋਇਆ ਵਾ, ਸਿਰਫ ਕੀ ਸਿਕਿਉਰਿਟੀ ਲੈਣ ਨੂੰ। ਸਾਨੂੰ ਪਤਾ ਤੁਸੀਂ ਗਨਮੈਨ ਬੜੇ ਸ਼ੌਕੀਨ ਹੈਗੇ ਆ। ਅਸੀਂ ਇਸ ਕਰਕੇ ਇਹਨਾਂ ਦੋਨਾਂ ਪਾਰਟੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਸੁਧਰ ਜਾਓ, ਸ਼ਹਿਰ ਦਾ ਮਾਹੌਲ ਸ਼ਾਂਤ ਆ ਤੇ ਸ਼ਾਂਤ ਰਹਿਣ ਦਿਓ।
ਜੇ ਅਸੀਂ ਸਿੱਧੇ ਹੋ ਗਏ, ਸਮਾਜ ਇਕੱਠਾ ਹੋ ਗਿਆ, ਫਿਰ ਤੁਹਾਡਾ ਕੁਝ ਨਹੀਂ ਹੋਣਾ। ਅਸੀਂ ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਹੋਰ ਸਾਰੇ ਪ੍ਰਸ਼ਾਸਨ ਨੂੰ ਇਹ ਵਾਰਨਿੰਗ ਦਿੰਨੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਕਰੋ। ਸਭ ਤੋਂ ਪਹਿਲਾਂ ਇਹਨਾਂ ਨੇ ਸਾਡੇ ਨਿਆਣਿਆਂ ਨੂੰ ਢਾਹ ਕੇ ਕੁੱਟਿਆ ਗੌਸ਼ਾਲਾ ਰੋਡ ਤੇ, ਤੇ ਇਹਨਾਂ ਕੋਲ ਜਿਹੜੀ ਰਿਵਾਲਵਰ ਆ ਉਹਦੀ ਵੀ ਛਾਣਬੀਣ ਕੀਤੀ ਜਾਵੇ।
ਕਿ ਜਿਹੜੀ ਉਸ ਦਿਨ ਲੜਾਈ ਹੋਈ ਆ, ਉਸ ਨੂੰ ਪਹਿਲੋਂ ਜਿਹੜਾ ਉਹ ਟਾਰਗੇਟ ਆ ਆਪਣਾ, ਜਿਸ ਮੁੰਡੇ ਨਾਲ ਲੜਾਈ ਹੋ ਰਹੀ ਆ, ਉਹ ਪਹਿਲੋਂ ਕੁੱਟ ਰਿਹਾ ਔਰ ਵੀਡੀਓ ਦੀ ਵਾਇਰਲ ਹੋ ਰਹੀ ਆ। ਉਹ ਸਾਰੇ ਹੀ ਸਮਾਜ ਨੇ ਮਾਨਯੋਗ ਐਸਐਸਪੀ ਸਾਹਿਬ ਔਰ ਖਾਸ ਕਰ ਜਿਹੜੇ ਐਸਪੀ ਸਾਹਿਬ ਫਗਵਾੜਾ ਨੂੰ ਇਹ ਹਦਾਇਤ ਕੀਤੀ ਆ, ਬੇਨਤੀ ਕੀਤੀ ਆ ਕਿ ਤੁਸੀਂ ਤਾਂ ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਕਾਰਵਾਈ ਵੀਡੀਓ ਦੇ ਵਿੱਚ ਹੋ ਰਹੀ ਆ, ਉਸ ਮੁੰਡੇ ਤੇ, ਦੂਜੇ ਤੇ, ਜਿੰਮੀ ਕਰਵਲ ਤੇ ਪਰਚਾ ਕਰਾਓ। ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਨੇ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਨੇ ਫਗਵਾੜਾ ਬੰਦ ਕਰਨ ਦੀ ਕਾਲ ਦਿੱਤੀ ਆ, ਉਹਨਾਂ ਤੇ ਫਗਵਾੜਾ ਦਾ ਦੰਗਾ ਭੜਕਾਊ ਦਾ ਸੈਕਸ਼ਨ ਲਾ ਕੇ ਉਹਨਾਂ ਨੂੰ ਅਰੈਸਟ ਕਰੋ। ਔਰ ਸਭ ਕਰ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਆ ਕਿ ਜਿਹੜੇ ਇਹ ਸ਼ਰਾਰਤੀ ਅਨਸਰ ਆ, ਇਹ ਜਿਹੜੀ ਜ਼ਮਾਨਤ ਤੇ ਆਏ ਹੋਏ ਆ ਔਰ ਉਹਨਾਂ ਨੇ ਦੱਸਿਆ ਕਿ ਇਹ ਜ਼ਮਾਨਤ ਜਿਹੜੀ ਇਹ ਦੱਸ ਕੇ ਆਏ ਕਿ ਅਸੀਂ ਸ਼ਹਿਰ ਦੀ ਸ਼ਾਂਤੀ ਬਣਾਈ ਰੱਖਾਂਗੇ। ਇਹਨਾਂ ਨੇ ਟੋਟਲੀ ਉਸ ਦੇ ਵਿੱਚ ਨਾਕਾਮ ਫਾਇਦਾ ਹੋਏ ਆ। ਜਿਹੜੇ ਲੀਡਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਉਸ ਦੇ ਵਿੱਚ ਵੱਡੇ ਵੱਡੇ ਲੀਡਰ ਆ ਕੇ ਬਾਈਟਾਂ ਕਰ ਰਹੇ ਸੀ, ਖਾਸ ਕਰ ਉਹ ਭਾਵੇਂ ਬੀਜੇਪੀ ਦਾ ਹੋਵੇ, ਭਾਵੇਂ ਉਹ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਪਰ ਉਹਨੂੰ ਮੈਂ ਦੱਸਣਾ ਚਾਹੁੰਦਾ ਕਿ ਸਮਾਜ ਦੀਆਂ ਵੋਟਾਂ ਨਾਲ ਤੁਸੀਂ ਲੀਡਰ ਬਣਦੇ ਆ, ਸਮਾਜ ਤੋਂ ਬਗੈਰ ਤੁਸੀਂ ਟਾਰਗੇਟ ਨਾ ਕਰੋ ਕਿਸੇ ਨੂੰ। ਔਰ ਸੱਚ ਝੂਠ ਜਿਹੜੀ ਬਾਬੇ ਨਾਨਕ ਦੀ ਤਕੜੀ ਆ, ਉਹਦੇ ਵਿੱਚ ਸੱਚ ਝੂਠ ਜਿਹੜਾ ਉਹਨੂੰ ਨਿਤਾਰੋ, ਕਿਉਂਕਿ ਸਭ ਤੋਂ ਪਹਿਲਾਂ ਇਹ ਕਲੀਅਰ ਹੋ ਚੁੱਕਾ ਕਿ ਜਿਹੜਾ ਜਿੰਮੀ ਕਰਵਲ ਆ, ਉਸਨੇ ਅਟੈਕ ਮੁੰਡੇ ਤੇ ਕੀਤਾ, ਉਸ ਤੋਂ ਬਾਅਦ ਲੜਾਈ ਹੋਈ ਆ।
ਉਧਰ ਧਰਮਵੀਰ ਸੇਠੀ ਅਤੇ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਨੇਤਾ ਨੇ ਦੱਸਿਆ ਕਿ ਇਹ ਸਾਰਾ ਮਾਮਲਾ ਉਕਤ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਲੀਅਰ ਹੋਇਆ ਹੈ ਕਿ ਪਹਿਲਾ ਹਮਲਾ ਜਿੰਮੀ ਕਰਵਲ ਨੇ ਉਹਨਾਂ ਦੇ ਬੱਚਿਆਂ ਤੇ ਕੀਤਾ ਹੈ, ਜਿਸ ਤੋਂ ਬਾਅਦ ਹੀ ਇਸ ਸਾਰੇ ਵਿਵਾਦ ਦੀ ਸ਼ੁਰੂਆਤ ਹੋਈ। ਉਨ੍ਹਾਂ ਕਿਹਾ ਕਿ ਉਹ ਇਸ ਸਾਰੇ ਮਾਮਲੇ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾਉਣਗੇ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਸ਼ਹਿਰ ਦਾ ਮਾਹੌਲ ਖਰਾਬ ਕਰਨ ਵਾਲੇ ਦੋਸ਼ੀਆਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕਰਦਿਆਂ ਮਾਮਲਾ ਦਰਜ ਕੀਤਾ ਜਾਵੇ ਤੇ ਉਹਨਾਂ ਦੇ ਬੱਚਿਆਂ ਤੇ ਲੱਗੀ ਧਾਰਾ ਤਿੰਨ ਸੌ ਸੱਤ ਅਤੇ ਆਰਮਸ ਐਕਟ ਰੱਦ ਕੀਤਾ ਜਾਵੇ। ਬੁਲਾਰਿਆਂ ਨੇ ਆਖਿਆ ਕਿ ਅਗਰ ਪੁਲਿਸ ਨੇ ਸਮਾਜ ਨੂੰ ਇਨਸਾਫ ਨਾ ਦਵਾਇਆ ਤਾਂ ਉਹ ਤਿੱਖਾ ਸੰਘਰਸ਼ ਸ਼ੁਰੂ ਕਰਨਗੇ, ਜਿਸ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਿਹੜੀ ਅਠਾਰਾਂ ਤਰੀਕ ਨੂੰ ਘਟਨਾ ਘਟੀ ਆ ਗਊਸ਼ਾਲਾ ਬਾਜ਼ਾਰ ਦੇ ਵਿੱਚ, ਅਸੀਂ ਉਹ ਸਾਰੀ ਵੀਡੀਓ ਕਲਿੱਪ ਦੇਖੀ ਆ। ਪਹਿਲਾਂ ਅਸੀਂ ਸਮਝਦੇ ਸੀ ਵੀ ਸਾਡੇ ਮੁੰਡੇ ਨੇ ਇਹਨਾਂ ਤੇ ਅਟੈਕ ਕੀਤਾ, ਪਰ ਜਦੋਂ ਅਸਲੀ ਵੀਡੀਓ ਨਿਕਲ ਕੇ ਸਾਡੇ ਸਾਹਮਣੇ ਆਈ ਆ, ਖਾਸ ਤੌਰ ਤੇ ਜਿਹੜੇ ਸਾਡੇ ਪ੍ਰੈਸ ਪੱਤਰਕਾਰ ਬੰਧੂ ਆ, ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇਹ ਵੀਡੀਓ ਕਲਿੱਪ ਦਿੱਤੀ ਆ। ਉਹਦੀ ਜਿਹੜੀ ਹੁਣ ਵੀਡੀਓ ਕਲਿੱਪ ਦਾ ਸਾਡੇ ਸਾਹਮਣੇ ਆਈ ਆ, ਅਸੀਂ ਕੱਲ ਵੀ ਐਸਪੀ ਮੈਡਮ ਨੂੰ ਮਿਲੇ ਸੀ, ਅੱਜ ਵੀ ਇਕੱਠ ਹੋਇਆ ਵਾ। ਮੀਟਿੰਗ ਜਿਹੜੀ ਅਸੀਂ ਰੱਖੀ ਸੀ, ਉਹਦਾ ਸਿਰਫ ਐਸਪੀ ਹੋਣਾ ਕਰਕੇ ਵੀ ਮੀਟਿੰਗ ਪੋਸਟਪੋਨ ਕੀਤੀ ਆ ਵੀ ਇੱਕ ਦਿਨ ਇਹਨਾਂ ਦੀ ਪ੍ਰਸ਼ਾਸਨ ਦੀ ਗੱਲ ਸੁਣ ਲਈਏ। ਅਗਰ ਜਿਹੜੀ ਸਰੋਤਾ ਜੀ ਨੇ ਗੱਲ ਕਹੀ ਆ ਵੀ ਜੇ ਇਹ ਤਿੰਨ ਸੌ ਸੱਤ ਧਾਰਾ ਜਿਹੜੀ ਲਾਈ ਆ ਇਹਨਾਂ ਨੇ, ਇੱਕ ਤਰਫਾ ਡਰ ਕੇ ਪੁਲਿਸ ਪੁਲਿਸ ਨੇ ਉਹ ਧਾਰਾ ਜਿਹੜੀ ਤਿੰਨ ਸੌ ਸੱਤ ਸਾਡੇ ਮੁੰਡੇ ਤੇ ਲਾਈ ਆ, ਅਸੀਂ ਉਹਦੀ ਪੁਰਜੋਰ ਨਿੰਦਾ ਕਰਦੇ ਆ। ਅਗਰ ਤਿੰਨ ਸੌ ਸੱਤ ਧਾਰਾ ਨਾ ਤੋੜੀ ਗਈ, ਨਾ ਸਾਨੂੰ ਯਕੀਨ ਦਵਾਇਆ ਗਿਆ, ਨਾ ਜਿਹੜੀ ਬਣਦੀ ਕਾਰਵਾਈ ਆ ਉਹ ਜਾਇਜ਼ ਹੋਵੇ, ਨਜਾਇਜ਼ ਅਸੀਂ ਨਹੀਂ ਬਰਦਾਸ਼ਤ ਕਰਨੀ। ਤਿੰਨ ਸੌ ਸੱਤ ਧਾਰਾ ਤੋੜ ਕੇ ਸਾਡੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਅਸੀਂ ਇੱਕ ਮੈਸੇਜ ਭੇਜਿਆ ਸੀ ਸਾਈਂ ਜੀ ਨੂੰ ਬਈ ਜਿਹੜੀ ਝਗੜਾ ਹੋਇਆ ਉਹਨਾਂ ਦੇ ਬਣਦੀ ਕਾਰਵਾਈ ਕਰੋ। ਅਗਰ ਜੇ ਸਾਡੇ ਐਸਸੀ ਸਮਾਜ ਦੇ ਖਿਲਾਫ ਕੋਈ ਬੋਲਿਆ, ਅਸੀਂ ਇੱਥੇ ਆ ਕੇ ਜਾਵਾਂਗੇ। ਫਿਰ ਅਸੀਂ ਅਸੀਂ ਉਹਨਾਂ ਦਾ ਜਿਹੜੇ ਪ੍ਰਧਾਨ ਸਾਈਂ ਜੀ ਆ, ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਸਾਨੂੰ ਯਕੀਨ ਦਵਾਇਆ ਵੀ ਤੁਹਾਡੀ ਇਹ ਕਿਸੇ ਗੱਲ ਤੇ ਤੁਹਾਡੇ ਸਮਾਜ ਨੂੰ ਕੋਈ ਅਟੈਕ ਨਹੀਂ ਹੋਊਗਾ।
ਆ ਪਰਸੋਂ ਜਿਹੜੀ ਅਠਾਰਾਂ ਲੰਘੀ ਆ, ਉਸ ਤਰੀਕ ਨੂੰ ਜਿਹੜੀ ਘਟਨਾ ਹੋਈ ਆ, ਉਹ ਘਟਨਾ ਨੂੰ ਜੇ ਤੁਸੀਂ ਸਹੀ ਮਾਇਨੇ ਵਿੱਚ ਦੇਖੋ, ਉਹ ਵੀਡੀਓ ਵਿੱਚ ਸਾਫ਼ ਦਿਖ ਰਿਹਾ ਆ ਵੀ ਉਹ ਜਿਹੜਾ ਫਗਵਾੜੇ ਦੇ ਸ਼ਰਾਰਤੀ ਅਨਸਰ, ਜਿਹੜਾ ਮਾਹੌਲ ਖਰਾਬ ਕਰਨ ਵਾਲਾ, ਉਹ ਵੀਡੀਓ ਵਿੱਚ ਸਾਫ਼ ਦਿਖ ਰਿਹਾ ਵੀ ਜਿਹੜਾ ਉਹ ਵਿਅਕਤੀ ਆ, ਉਸਨੇ ਪਹਿਲਾਂ ਸਾਡੇ ਮੁੰਡੇ ਤੇ ਅਟੈਕ ਕੀਤਾ। ਅਟੈਕ ਕਰਕੇ ਉਸ ਨੂੰ ਐਕਟਿਵਾ ਉੱਪਰੋਂ ਸਿੱਟਿਆ, ਸਿੱਟ ਕੇ ਉਸ ਨਾਲ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹਨੇ ਆਪਣੇ ਆਪ ਸੱਟਾਂ ਮਾਰੀਆਂ ਜਾਂ ਕੀ ਕੀਤਾ। ਉਹਨਾਂ ਨੇ ਫਗਵਾੜੇ ਸ਼ਹਿਰ ਵਿੱਚ ਇੰਨਾ ਡਰ ਦਾ ਮਾਹੌਲ ਬਣਾਇਆ ਵੀ ਜਿੱਦਾਂ ਕਿ- ਕਿਸੇ ਦਾ ਅਹ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ। ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੇ ਲੋਕ ਆ, ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ, ਕਾਨੂੰਨ ਦੇ ਵਿੱਚ ਦਾਇਰੇ ਵਿੱਚ ਰਹਿ ਕੇ ਲੜਾਈ ਲੜਨ ਵਾਲੇ ਲੋਕ ਆ। ਹਰ ਵਾਰੀ ਕਿਉਂ ਇਹਨਾਂ ਨੂੰ ਇਹਨਾਂ ਨੂੰ ਕਿਉਂ ਲੱਗਦਾ ਵੀ ਹਰ ਕੋਈ ਟਾਰਗੇਟ ਕਰਦੇ ਆ? ਜਦੋਂ ਦੇਖ ਲਓ ਮੁਸਲਮਾਨ ਕਮਿਊਨਿਟੀ ਨਾਲ ਇਹਨਾਂ ਦਾ ਪੰਗਾ, ਸ਼ਡਿਊਲ ਕਾਸਟ ਕਮਿਊਨਿਟੀ ਨਾਲ ਇਹਨਾਂ ਦਾ ਪੰਗਾ, ਸਿੱਖ ਭਾਈਚਾਰੇ ਨਾਲ ਇਹਨਾਂ ਦਾ ਪੰਗਾ। ਅਸੀਂ ਫਗਵਾੜਾ ਵਾਸੀਆਂ ਨੂੰ ਇਹ ਸਵਾਲ ਕਰਦੇ ਆ, ਆਪਣੇ ਤੇ ਬਗਾਨੇ ਦੀ ਪਰਖ ਹਮੇਸ਼ਾ ਯਾਦ ਰੱਖਿਓ। ਜਿਹੜਾ ਇਹ ਦਲਿਤ ਸਮਾਜ ਆ, ਅੰਬੇਡਕਰ ਸੈਨਾ ਮੂਲ ਨਿਵਾਸੀ ਆ, ਇਹ ਹਮੇਸ਼ਾ ਫਗਵਾੜੇ ਸ਼ਹਿਰ ਨਾਲ ਖੜੀ ਸੀ, ਖੜੀ ਔਰ ਖੜੀ ਰਹੂਗੀ। ਔਰ ਅਸੀਂ ਅੰਬੇਡਕਰ ਸੈਨਾ ਵੱਲੋਂ ਇਹ ਮੰਗ ਵੀ ਕਰਦੇ ਆ ਵੀ ਜਿਹੜਾ ਸਾਡੇ ਸਮਾਜ ਦੇ ਬੱਚੇ ਦੇ ਤਿੰਨ ਸੌ ਸੱਤ ਦਾ ਜਿਹੜਾ ਨਜਾਇਜ਼ ਪਰਚਾ ਕੀਤਾ, ਔਰ ਇੱਥੋਂ ਤੱਕ ਵੀ ਇਹ ਗੱਲ ਕਲੀਅਰ ਆ ਵੀ ਉੱਥੇ ਕੋਈ ਗੋਲੀ ਨਹੀਂ ਚੱਲੀ, ਜਿਹੜਾ ਆਰਮਸ ਐਕਟ ਵੀ ਲਾਇਆ ਆ, ਉਸ ਨੂੰ ਸਭ ਤੋਂ ਪਹਿਲਾਂ ਖਾਰਜ ਕਰਕੇ ਜਿਹੜੇ ਜਿਨ੍ਹਾਂ ਨੇ ਇਹ ਕਾਨੂੰਨ ਦੀ ਉਲੰਘਣਾ ਕੀਤੀ ਆ, ਜਿਨ੍ਹਾਂ ਨੇ ਲੜਾਈ ਦੀ ਸ਼ੁਰੂਆਤ ਕੀਤੀ ਆ, ਉਹਨਾਂ ਉੱਪਰ ਐਫ ਆਈ ਆਰ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਸਿੱਟਿਆ ਜਾਵੇ।